ਲਓ ਵੀ ਵੀਰੋ, ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿ SIDHU MOOSE WALA ਦੇ ਪਿਤਾ ਬਾਪੂ BALKOUR SINGH ਨੇ 11 ਤਰੀਕ ਨੂੰ ਬਰਸੀ ਮਨਾਉਣ ਦਾ ਫੈਸਲਾ ਲਿਆ ਤੇ ਉਹਦੇ ਵਿੱਚ ਬਹੁਤ ਵਧੀਆ ਗੱਲ ਇਹ ਆ ਵੀ ਇਹ ਬਰਸੀ ਲੋਕਾਂ ਦੀ ਭਲਾਈ ਵਾਸਤੇ ਹੋਊਗੀ, ਇਹਦੇ ਵਿੱਚ ਲੋਕਾਂ ਦੀ ਭਲਾਈ ਦਾ ਕੰਮ ਕੀਤਾ ਜਾਊਗਾ। ਬਹੁਤ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੋਣਗੀਆਂ, ਬਹੁਤ ਲੋਕਾਂ ਦੇ ਦੁੱਖ ਪੂਰੇ ਦੂਰ ਹੋਣਗੇ, ਬਹੁਤ ਲੋਕਾਂ ਦੀ ਹੈਲਪ ਹੋਊਗੀ ਤਰ੍ਹਾਂ ਤਰ੍ਹਾਂ ਨਾਲ। ਇਹ ਬੜੀ ਵਧੀਆ ਗੱਲ ਆ, ਬੜਾ ਵਧੀਆ ਕਦਮ ਆ, ਕਿਉਂਕਿ ਮੇਲੇ ਲੱਗਦੇ ਆ ਸਾਡੇ ਪਹਿਲੋਂ ਇਹੋ ਜਿਹੇ ਮੇਲੇ ਲੱਗਦੇ ਹੁੰਦੇ ਸੀਗੇ ਅੰਗਰੇਜ਼ਾਂ ਟਾਈਮ। ਬਾਅਦ 'ਚ ਅੰਗਰੇਜ਼ਾਂ ਨੇ ਸਾਡਾ ਜਿਹੜਾ ਇਤਿਹਾਸ ਆ, ਜਿਹੜਾ ਸਿਸਟਮ ਆ, ਜਿਹੜੀ ਜੀਵਨ ਜਾਂਚ ਆ, ਜਿਹੜੀ ਸਾਈਕੋਲੋਜੀ ਆ ਸਾਡੀ, ਉਹ ਇਸ ਢੰਗ ਨਾਲ ਨਿਕੰਮੀ ਕਰਤੀ ਕਿ ਅਸੀਂ ਬਸ ਨਾ ਆਪਣੇ ਅਸਲੀ ਕਲਚਰ ਤੋਂ ਦੂਰ ਹੀ ਹੋ ਗਏ। ਤੇ ਇਹ SIDHU MOOSE WALA ਇਹੋ ਜਿਹਾ ਸੂਰਮਾ ਜੰਮਿਆ ਜਿਹਨੇ ਫੇਰ ਉਹੀ ਸਾਡਾ ਪਹਿਲਾ ਕਲਚਰ ਲਿਆਂਦਾ। ਕਿ ਕਲਚਰ ਕੀ ਸੀ ਵੀ ਜਿਹੜਾ ਵੀ ਸੂਰਮਾ ਜੰਮਦਾ ਸੀ, ਉਹਦੇ ਬੁੱਤ ਲਾ ਕੇ ਪੂਜਾ ਹੁੰਦੀ ਸੀ ਤੇ ਫਿਰ ਜਿਹੜੀ ਦੂਜੀ ਪੀੜ੍ਹੀ ਆ ਮੱਥੇ ਟੇਕਣ ਵਾਲੀ ਆਉਣ ਵਾਲੀ, ਉਹ ਵੀ ਉਹਦੇ ਵਰਗਾ ਬਣਨਾ ਲੋਚਦੀ ਸੀ। ਉਹਨੂੰ ਮੱਥੇ ਟੇਕ ਕੇ ਐਟੋਮੈਟਿਕ ਸਾਈਕੋਲੋਜੀ ਚੇਂਜ ਹੁੰਦੀ ਸੀ, ਚੰਗੀ ਹੁੰਦੀ ਸਾਈਕੋਲੋਜੀ। ਤੇ ਜਿਹੜਾ ਗੰਦੇ ਪਾਸੇ ਜਾਂਦਾ ਸੀ, ਘਟੀਆ ਪਾਸੇ ਜਾਂਦਾ ਸੀ, ਉਹਨੂੰ ਮਾੜਾ ਸਮਝਿਆ ਜਾਂਦਾ ਸੀ। ਪਰ ਅੰਗਰੇਜ਼ਾਂ ਨੇ ਸਾਡੀ ਸਾਈਕੋਲੋਜੀ ਚੇਂਜ ਕੀਤੀ, ਇਤਿਹਾਸ ਵਿੱਚ ਮਿਕਸਿੰਗ ਕੀਤੀ, ਚੀਜ਼ਾਂ ਤੋੜੀਆਂ ਮਰੋੜੀਆਂ। ਪਰ ਬਹੁਤ ਟਾਈਮ ਬਾਅਦ ਇਹ ਸੂਰਮਾ ਜੰਮਿਆ SIDHU MOOSE WALA, ਜਿਹਨੇ ਫੇਰ ਦੁਬਾਰਾ ਤੋਂ ਇੱਕ ਨਵੀਂ ਆਈਡੀਓਲੋਜੀ ਪੇਸ਼ ਕੀਤੀ ਤੇ ਉਹਦੀ ਸ਼ਹੀਦੀ ਤੋਂ ਬਾਅਦ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰ ਇੱਕ ਨਵਾਂ ਹਲੂਣਾ ਵੱਜਿਆ। ਤੇ ਉਹਦੇ ਪਾਪਾ ਨੇ ਇਹ ਜਿਹੜਾ ਵੀ ਪ੍ਰੋਗਰਾਮ ਉਲੀਕਿਆ ਕੱਲ੍ਹ, ਇਹ ਬੜਾ ਹੀ ਸ਼ਲਾਘਾਯੋਗ ਆ ਤੇ ਵੱਧ ਤੋਂ ਵੱਧ ਵੀਰ ਪਹੁੰਚੋ ਸਿੱਧੂ ਮੂਸੇਵਾਲੇ ਦੀ ਬਰਸੀ ਤੇ, ਉਹਦੇ ਸਥਾਨ ਤੇ ਪਹੁੰਚੋ, ਖੁਸ਼ੀਆਂ ਵੀ ਪ੍ਰਾਪਤ ਕਰੋ ਤੇ ਉਹਦੇ ਵਰਗੇ ਬਣਨ ਦੀ ਕੋਸ਼ਿਸ਼ ਵੀ ਕਰੀਏ ਆਪਾਂ। ਤੇ ਹੋਰ ਵੀ ਬੜੀਆਂ ਚੀਜ਼ਾਂ ਆ ਜਿਹੋ ਜਿਹਾ ਆਪਾਂ ਕਰਨੀਆਂ ਆ। ਤੇ ਕਿਸੇ ਚੰਗੇ ਮਹਾਂਪੁਰਸ਼ ਦੀ ਜੀਵਨ ਨੂੰ ਵੇਖ ਕੇ ਹੀ ਬੰਦਾ ਆਪਣਾ ਜੀਵਨ ਵਧੀਆ ਉਲੀਕ ਸਕਦਾ ਆ। ਤੇ ਜ਼ਰੂਰ ਪਹੁੰਚੋ ਵੀਰੋ। ਤੇ BALKOUR SINGH ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨੇ ਇਹੋ ਜਿਹੀ ਸ਼ੁਰੂਆਤ ਕੀਤੀ ਵਧੀਆ। ਫੋਟੋ ਤੁਹਾਡੇ ਸਾਹਮਣੇ ਸਾਈਡ ਤੇ ਲੱਗੀ ਹੋਈ ਆ ਤੇ ਬਹੁਤ ਬਹੁਤ ਹੀ ਵਧੀਆ ਸ਼ੁਕਰਾਨਾ BALKOUR SINGH ਦਾ ਕਿ ਜਿਹੜਾ ਉਹਨੇ ਇਹ ਵਧੀਆ ਪ੍ਰੋਗਰਾਮ ਉਲੀਕਿਆ ਆ ਤੇ ਪੰਜਾਬ ਨੂੰ ਇੱਕ ਨਵੀਆਂ ਲੀਹਾਂ ਤੇ ਤੋਰਿਆ ਆ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਓ ਯਾਰ। ਆਪਾਂ ਹਮੇਸ਼ਾ ਪੰਜਾਬ ਦੇ ਹੱਕ 'ਚ, ਪੰਜਾਬੀਆਂ ਦੇ ਹੱਕ 'ਚ, ਪੰਜਾਬੀਅਤ ਦੇ ਹੱਕ 'ਚ, ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਵੀਡੀਓ ਪਾਈਦਾ, ਪਰ ਤੁਸੀਂ ਸ਼ੇਅਰ ਘੱਟ ਕਰਦੇ ਆ। ਜਿਹੜਾ ਫਿਰਕਾ ਪ੍ਰਸਤੀ ਵਾਲਾ ਵੀਡੀਓ ਹੁੰਦੇ ਉਹੋ ਹੀ ਜ਼ਿਆਦਾ ਸ਼ੇਅਰ ਹੁੰਦੇ ਆ, ਜਿਹੜਾ ਪੂਰੇ ਸਮਾਜ ਦਾ ਵੀਡੀਓ ਹੁੰਦੇ ਆ ਉਹ ਘੱਟ ਸ਼ੇਅਰ ਹੁੰਦੇ ਆ। ਤੇ ਵੀਡੀਓ ਆਪਣਾ ਸ਼ੇਅਰ ਕਰ ਦਿਓ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ।